ਸ਼੍ਰੋਮਣੀ ਅਕਾਲੀ ਦਲ ਦੇ ਨੇਤਾ ਸਾਡੇ faridkot ਦੇ ਬੰਟੀ ਰੋਮਾਣਾ ਜੀ, ਉਹਨਾਂ ਦਾ ਸਾਰਾ ਗੁੰਡਾ ਗਰੁੱਪ ਨੇ ਸਵੇਰ ਦਾ ਬੀਡੀਓ ਦਫ਼ਤਰ ਦੇ ਉੱਤੇ ਪੂਰਾ ਕਬਜ਼ਾ ਕੀਤਾ ਹੋਇਆ ਸੀ। ਸਾਡੇ ਵਰਕਰਾਂ ਨੇ ਸਾਨੂੰ ਫੋਨ ਲਾਏ ਜਾਂ ਹੋਰ ਵੀ ਸਿਵਲ ਬੰਦਿਆਂ ਨੇ ਲਾਏ। ਆਹ ਗੱਲ ਆ ਜੀ, ਜਦੋਂ ਅਸੀਂ ਆਏ ਤਾਂ ਉਹਨਾਂ ਨੇ ਉਲਟਾ ਉਹਨਾਂ ਨੂੰ ਘੁਮਾ ਕੇ, ਜੀ ਇਹ ਆਹ ਹੋ ਰਿਹਾ ਜੀ, ਆਹ ਹੋ ਰਿਹਾ। ਮੈਂ ਚਾਹੁੰਦਾ ਤੁਸੀਂ ਬਰਾਬਰ ਬਿਠਾ ਕੇ ਵੀ ਸਾਡੇ ਨਾਲ ਕਰ ਸਕਦੇ ਹੋ, ਡਿਬੇਟ ਕਰ ਸਕਦੇ ਹੋ। ਸਾਡੇ ਅਫਸਰ ਬੈਠੇ ਆ, ਤੁਸੀਂ ਇਹਨਾਂ ਤੋਂ ਪੁੱਛ ਸਕਦੇ ਹੋ ਵੀ ਅਸੀਂ ਕਿਸੇ ਇੱਕ ਸਿੰਗਲ ਬੰਦੇ ਨੂੰ, ਕਿਸੇ ਵੀ ਇੱਕ ਸਿੰਗਲ ਬੰਦੇ ਨੂੰ ਸਾਡੇ ਵੱਲੋਂ, ਐਮਐਲਏ ਸਾਹਿਬ ਵੱਲੋਂ ਇੱਕ ਸਿੰਗਲ ਬੰਦੇ ਨੂੰ ਇਹ ਹਦਾਇਤ ਕੀਤੀ ਹੋਵੇ ਵੀ ਇਸ ਬੰਦੇ ਨੂੰ ਐਨਓਸੀ, ਨਿਊ ਡਿਊ ਸਰਟੀਫਿਕੇਟ ਨਹੀਂ ਦੇਣਾ। ਪਰ ਐਂ ਨਹੀਂ ਹੈਗਾ ਫਿਰ ਜਿਵੇਂ ਕਹਿੰਦੇ ਹੁੰਦੇ, ਜਿਹੜੀ ਭਾਸ਼ਾ 'ਚ ਅਗਲਾ ਬੋਲਦਾ ਉਹਦੇ 'ਚ ਬੋਲਣਾ ਵੀ ਆਉਂਦਾ। ਉੱਥੇ ਸਾਡਾ ਬੈਠਣ ਦਾ ਮਤਲਬ ਇਹ ਸੀਗਾ, ਕੁੰਡੀ ਤੁਸੀਂ ਹੁਣ ਵੀ ਵੇਖ ਸਕਦੇ ਹੋ, ਸਬੂਤ ਦੇ ਤੌਰ ਤੇ ਤੁਸੀਂ ਵੇਖਣਾ, ਉਹਨੂੰ ਕਵਰ ਕਰ ਲਓ, ਬਾਹਰ ਨੂੰ ਕੁੰਡੀ ਨਹੀਂ ਲੱਗੀ। ਹੁਣ ਵੀ ਤੁਸੀਂ ਦੇਖ ਸਕਦੇ ਹੋ, ਆਪਾਂ ਆਈਂ ਕੈਮਰਾ ਲੈ ਚੱਲਦੇ ਹਾਂ, ਉਹ ਗੇਟ ਨੂੰ ਕੁੰਡੀ ਨਹੀਂ ਲੱਗੀ। ਜਿਵੇਂ ਮਾਨ ਸਾਹਿਬ ਨੇ ਕਿਹਾ ਵੀ ਚੰਗੇ ਲੋਕਾਂ ਨੂੰ ਅੱਗੇ ਲੈ ਕੇ ਆਓ, ਉਹ ਲੋਕ ਵੱਲੋਂ ਜਿਹੜੇ ਗਲਤ ਅਨਸਰਾਂ ਵੱਲੋਂ ਜਾਂ ਮਾੜੇ ਬੰਦਿਆਂ ਵੱਲੋਂ ਜਾਂ ਜਿਹੜੇ ਕਿਸੇ ਪਾਸੋਂ ਡਿਫਾਲਟਰ ਆ ਜਾਂ ਸਰਕਾਰੀ ਜ਼ਮੀਨ ਤੇ ਕਬਜ਼ਾ ਜਾਂ ਬੈਂਕ ਦਾ ਲੈਣ ਦੇਣ ਆ, ਪਾਣੀ ਦਾ ਬਿੱਲ ਬਕਾਇਆ, ਬਿਜਲੀ ਦਾ ਬਿੱਲ ਬਕਾਇਆ, ਉਹਨਾਂ ਲੋਕਾਂ ਨੇ ਉਮੀਦਵਾਰੀਆਂ ਨਾਮਜ਼ਦ ਕੀਤੀਆਂ। ਤਾਂ ਉਹਨਾਂ ਉਮੀਦਵਾਰਾਂ ਨੂੰ, ਮਾੜੇ ਬੰਦੇ ਨੂੰ ਉਮੀਦਵਾਰ ਜਾਂ ਜ਼ਿੰਮੇਵਾਰ ਬਣਨ ਤੋਂ ਰੋਕਣ ਵਾਸਤੇ ਚੰਗੇ ਲੋਕ ਉਹਨਾਂ ਦੇ ਖਿਲਾਫ ਬੀਡੀਓ ਦਫ਼ਤਰ ਦੇ ਵਿੱਚ ਇਤਰਾਜ਼ ਪੇਸ਼ ਕਰਨ ਵਾਸਤੇ ਹਾਜ਼ਰ ਹੋਏ ਸੀ। ਤਾਂ ਸ਼੍ਰੋਮਣੀ ਅਕਾਲੀ ਦਲ ਦੇ ਨੇਤਾ ਸਾਡੇ faridkot ਦੇ ਬੰਟੀ ਰੋਮਾਣਾ ਜੀ, ਉਹਨਾਂ ਦਾ ਸਾਰਾ ਗੁੰਡਾ ਗਰੁੱਪ ਨੇ ਸਵੇਰ ਦਾ ਬੀਡੀਓ ਦਫ਼ਤਰ ਦੇ ਉੱਤੇ ਪੂਰਾ ਕਬਜ਼ਾ ਕੀਤਾ ਹੋਇਆ ਸੀ। ਤਾਂ ਜਦੋਂ ਸਾਨੂੰ ਪਤਾ ਲੱਗਿਆ ਵੀ ਸਾਡੇ ਵਰਕਰਾਂ ਨੇ ਸਾਨੂੰ ਫੋਨ ਲਾਏ ਜਾਂ ਹੋਰ ਵੀ ਸਿਵਲ ਬੰਦਿਆਂ ਨੇ ਲਾਏ, ਆਹ ਗੱਲ ਆ ਜੀ, ਜਦੋਂ ਅਸੀਂ ਆਏ ਤਾਂ ਉਹਨਾਂ ਨੇ ਉਲਟਾ ਉਹਨਾਂ ਨੂੰ ਘੁਮਾ ਕੇ, ਜੀ ਇਹ ਆਹ ਹੋ ਰਿਹਾ ਜੀ, ਆਹ ਹੋ ਰਿਹਾ। ਮੈਂ ਚਾਹੁੰਦਾ ਤੁਸੀਂ ਬਰਾਬਰ ਬਿਠਾ ਕੇ ਵੀ ਸਾਡੇ ਨਾਲ ਕਰ ਸਕਦੇ ਹੋ, ਡਿਬੇਟ ਕਰ ਸਕਦੇ ਹੋ। ਸਾਡੇ ਅਫਸਰ ਬੈਠੇ ਆ, ਤੁਸੀਂ ਇਹਨਾਂ ਤੋਂ ਪੁੱਛ ਸਕਦੇ ਹੋ ਵੀ ਅਸੀਂ ਕਿਸੇ ਇੱਕ ਸਿੰਗਲ ਬੰਦੇ ਨੂੰ, ਕਿਸੇ ਵੀ ਇੱਕ ਸਿੰਗਲ ਬੰਦੇ ਨੂੰ ਸਾਡੇ ਵੱਲੋਂ, ਐਮਐਲਏ ਸਾਹਿਬ ਵੱਲੋਂ ਇੱਕ ਸਿੰਗਲ ਬੰਦੇ ਨੂੰ ਇਹ ਹਦਾਇਤ ਕੀਤੀ ਹੋਵੇ ਵੀ ਇਸ ਬੰਦੇ ਨੂੰ ਐਨਓਸੀ, ਨਿਊ ਡਿਊ ਸਰਟੀਫਿਕੇਟ ਨਹੀਂ ਦੇਣਾ, ਕਿਸੇ ਵੀ ਇੱਕ ਸਿੰਗਲ ਬੰਦੇ ਨੂੰ। ਹਾਲਾਂਕਿ ਇੱਥੋਂ ਤੀਕ ਕਿ ਇਹਨਾਂ ਦੇ ਬੰਦੇ, ਅਕਾਲੀ ਦਲ ਦੇ ਬੰਦੇ ਜਾਅਲੀ ਸਰਟੀਫਿਕੇਟ, ਨਿਊ ਡਿਊ ਸਰਟੀਫਿਕੇਟ, ਪੰਚਾਇਤ ਦੀ ਦੇਣਦਾਰੀ ਹੋਣ ਦੇ ਬਾਵਜੂਦ ਵੀ ਡਾਕੂਮੈਂਟ ਨਾਲ ਲਾ ਕੇ ਜਿਹੜਾ ਹੈਗਾ ਨੋਮੀਨੇਸ਼ਨ ਫਾਈਲ ਕਰਕੇ ਆਏ ਆ। ਸੋ ਇਸ ਕਰਕੇ ਮੈਂ ਤਾਂ ਅਪੀਲ ਹੀ ਕਰਦਾ ਸਾਰੀਆਂ ਹੀ ਰਾਜਨੀਤਿਕ ਧਿਰਾਂ ਨੂੰ ਕਿ ਭਰਾ ਬਣ ਕੇ ਇੱਦਾਂ ਨਾ ਕਰੋ। ਲੋਕਾਂ ਦਾ ਇਲੈਕਸ਼ਨ ਆ, ਲੋਕਾਂ ਦਾ ਇਲੈਕਸ਼ਨ ਲੋਕਾਂ ਨਾਲ, ਲੋਕਾਂ ਨੇ ਲੜਨਾ, ਲੋਕਾਂ ਨੂੰ ਲੜ ਲੈਣ ਦਿਓ। ਚੰਗੇ ਬੰਦੇ ਅੱਗੇ ਆਉਣਗੇ ਤਾਂ ਚੰਗੇ ਬੰਦੇ ਚੰਗਾ ਕੰਮ ਕਰਨਗੇ। ਵੇਖੋ, ਜੇ ਹੁਣ ਰੋਮਾਣਾ ਸਾਹਿਬ ਦੋ ਵਾਰੀ ਹਾਰ ਗਏ, ਇਹਦੇ 'ਚ ਸਾਡਾ ਜਾਂ ਖੋਸਾ ਜੀ ਦਾ ਤਾਂ ਕੋਈ ਕਸੂਰ ਹੀ ਨਹੀਂ, ਜਿਹਨੂੰ ਲੋਕ ਨਹੀਂ ਚਾਹੁੰਦੇ। ਅਸੀਂ 17 'ਚ ਹਾਰੇ ਸੀ, ਲੋਕ ਸਾਨੂੰ ਨਹੀਂ ਚਾਹੁੰਦੇ ਸੀ।
ਅੱਗੇ 22 ਦਾ ਇਲੈਕਸ਼ਨ ਆਇਆ, ਲੋਕਾਂ ਨੇ ਸਾਨੂੰ ਵੋਟ ਪਾਈ, ਫਿਰ ਸੱਤਾ 'ਚ ਆ ਗਏ, ਠੀਕ ਹੈ ਜੀ। ਕੁਝ ਕਾਰਨਾਂ ਕਰਕੇ ਜੋ ਕੁਝ ਜਿਵੇਂ ਵੀ ਆ, ਜਦੋਂ ਜਿਹੜਾ ਫਤਵਾ ਲੋਕਾਂ ਨੇ ਦਿੱਤਾ, ਅਸੀਂ ਲੋਕਾਂ ਦੀ ਮਦਦ ਵਾਸਤੇ ਬੈਠੇ ਆ।
ਆਹ ਕਾਨੂੰਨੀ ਅਫਸਰ ਕੋਲ ਇਹਦਾ ਕਾਨੂੰਨੀ ਅਫਸਰ
ਚਾਹੇ ਤੁਸੀਂ ਇੱਕ ਪੂਰਾ ਸਾਰੇ ਨੂੰ ਕਵਰ ਕਰਕੇ ਇੱਕ ਸਿੰਗਲ ਪਰਸਨ, ਹੁਣ ਵੀ ਜਿੰਨੇ ਬੰਦੇ ਖੜੇ ਆ, ਕੋਈ ਵੀ ਬੰਦਾ ਹੱਥ ਖੜਾ ਕਰਕੇ ਇਹ ਨਹੀਂ ਕਹਿ ਸਕਦਾ ਵੀ ਚੇਅਰਮੈਨ ਟਰਸਟ ਬੈਠਾ ਜਾਂ ਚੇਅਰਮੈਨ ਮਾਰਕੀਟ ਕਮੇਟੀ ਬੈਠਾ ਵੀ ਇਹਨੇ ਇੱਕ ਵੀ ਅਫਸਰ ਨੂੰ ਕਿਹਾ ਵੀ ਇਹ ਮੈਨੂੰ NOC ਨਹੀਂ ਦੇਣੀ ਜਾਂ ਮੇਰਾ ਜਿਹੜਾ ਇਤਰਾਜ਼ ਆ ਉਹ ਫਾਈਲ ਨਹੀਂ ਕਰਨਾ।
ਯਾਰ ਤੁਸੀਂ ਅੱਗੇ ਬੰਦ ਕੀਤਾ ਹੋਇਆ ਸਾਰਾ ਗੇਟ। ਬਾਈ ਬਿਠਾ ਲਿਆ ਕਰੋ ਯਾਰ। ਇਹ ਤਾਂ ਤੁਰੇ ਆਉਣੇ ਕੋਈ 5 ਵਜੇ ਤੱਕ ਵੀ ਇਹ
ਉਹਨਾਂ ਦਾ ਇਤਰਾਜ਼ ਇਹ ਸੀ ਵੀ ਤੁਸੀਂ ਕੁੰਡੀ ਲਾ ਕੇ ਬੈਠੇ ਸੀ ਅੰਦਰ।
ਨਹੀਂ, ਦੇਖੋ, ਕੁੰਡੀ ਲਾਉਣ ਦੀ ਗੱਲ ਜਿਹੜੀ ਹੈਗੀ ਆ ਵੀ ਅਸੀਂ ਇਤਰਾਜ਼ ਫਾਈਲ ਹੀ ਕਰਨ ਆਏ ਸੀਗੇ। ਮੈਂ ਤਾਂ ਸਤਿਕਾਰ ਕਰਿਆ ਸੀ, ਅੱਜ ਵੀ ਕਰਦੇ ਆ, ਪਰ ਐ ਨਹੀਂ ਹੈਗਾ ਫਿਰ ਜਿਵੇਂ ਕਹਿੰਦੇ ਹੁੰਦੇ ਜਿਹੜੀ ਭਾਸ਼ਾ 'ਚ ਅਗਲਾ ਬੋਲਦਾ ਉਹਦੇ 'ਚ ਬੋਲਣਾ ਵੀ ਆਉਂਦਾ। ਉੱਥੇ ਸਾਡਾ ਬੈਠਣ ਦਾ ਮਤਲਬ ਇਹ ਸੀਗਾ, ਕੁੰਡੀ ਤੁਸੀਂ ਹੁਣ ਵੀ ਵੇਖ ਸਕਦੇ ਹੋ ਸਬੂਤ ਦੇ ਤੌਰ ਤੇ, ਜੇ ਤੁਸੀਂ ਵੇਖਣਾ ਉਹਨੂੰ ਕਵਰ ਕਰ ਲਓ, ਬਾਹਰ ਨੂੰ ਕੁੰਡੀ ਨਹੀਂ ਲੱਗੀ।
ਆ ਕਿਹਦਾ ਹੈ? ਆ ਬੰਦ ਕਰ ਦੇ ਯਾਰ ਬਾਹਰ। ਹੁਣ ਨੀ ਕੋਈ ਕਾਗਜ਼ ਲੈਣਾ।
ਤੁਸੀਂ
2 ਮਿੰਟ ਰੋਕਦੇ ਯਾਰ।
ਹੁਣ ਵੀ ਤੁਸੀਂ ਦੇਖ ਸਕਦੇ ਆ, ਆਪਾਂ ਐਂ ਕੈਮਰਾ ਲੈ ਚੱਲਦੇ ਆ, ਉਹ ਗੇਟ ਨੂੰ ਕੁੰਡੀ ਨਹੀਂ ਲੱਗੀ।
ਚੱਲ ਯਾਰ ਨਿਕਲ।
ਸਭ ਤੋਂ ਪਹਿਲੀ ਗੱਲ, ਉਹਨੂੰ ਕੁੰਡੀ ਬੰਦ ਕਰਨ ਵਾਸਤੇ ਉਹ ਗੇਟ ਨੂੰ ਕੁੰਡੀ ਨਹੀਂ ਲੱਗੀ। ਹੁਣ ਦੇਖ ਲਓ, ਗੱਲ ਸੀਗੀ ਵੀ ਉਹ ਬੀਡੀਓ ਸਾਹਿਬ ਕੋਲੇ ਬੈਠੇ ਸੀਗੇ, ਠੀਕ ਹੈ। ਅਸੀਂ ਆਏ, ਜਦੋਂ ਸਾਨੂੰ ਪਤਾ ਲੱਗਿਆ ਅਸੀਂ ਸਾਈਡ ਤੇ ਬੈਠ ਗਏ ਜਾ ਕੇ ਵੀ ਚਲੋ ਯਾਰ ਕੋਈ ਇਨਸਾਨ ਬੈਠਾ, ਕੋਈ ਕੰਮ ਹੋਊਗਾ ਜਾਂ ਕਿਸੇ ਆਪਦੇ ਬੰਦੇ ਦੀਆਂ ਲੈਣੀਆਂ ਹੋਣਗੀਆਂ। ਪਰ ਉਹ ਨਹੀਂ ਗੱਲ ਹੈਗੀ, ਜੇ ਅਸੀਂ ਉੱਥੇ ਕੁੰਡੀ ਲਾ ਕੇ ਬੈਠਣਾ ਸੀ ਭਰਾ ਮੇਰਾ, ਤੇ ਅਸੀਂ ਇਹਦੇ ਆਉਣ ਤੋਂ ਪਹਿਲਾਂ ਫਿਰ ਇਹ ਸਾਨੂੰ ਉਠਾ ਵੀ ਨਹੀਂ ਸਕਦਾ ਸੀ। ਅਸੀਂ ਇਹਦੇ ਆਉਣ ਤੋਂ ਪਹਿਲਾਂ ਇੱਥੇ ਕੁੰਡੀ ਲਾ ਕੇ ਬਹਿ ਜਾਂਦੇ। ਜੇ ਅਸੀਂ ਇਹਨਾਂ ਦੀਆਂ ਸਰਕਾਰਾਂ ਵਾਂਗੂ ਕਰਦੇ ਤਾਂ ਦਫ਼ਤਰ ਸਾਡੇ ਘਰੇ ਹੋਣਾ ਸੀ, ਠੀਕ ਹੈ ਨਾ। ਸੋ ਇਸ ਕਰਕੇ ਨਹੀਂ, ਇਹੋ ਜਿਹੀਆਂ ਕੋਈ ਗੱਲਾਂ ਨਹੀਂ ਨਾ, ਲੋਕਾਂ ਨੂੰ ਇਤਰਾਜ਼ ਪੇਸ਼ ਕਰਨ ਦਿਓ ਯਾਰ। ਜੇ ਤੁਹਾਡੇ ਸਰਪੰਚਾਂ ਨੂੰ, ਅਕਾਲੀ ਦਲ ਦੇ ਸਰਪੰਚਾਂ ਨੂੰ ਲੋਕ ਚਾਹੁੰਦੇ ਆ ਤਾਂ ਲੋਕ ਉਹਨਾਂ ਨੂੰ ਵੋਟਾਂ ਪਾ ਦੇਣਗੇ, ਤੇ ਜੇ ਉਹ ਚੰਗੇ ਬੰਦੇ ਤੁਸੀਂ ਖੜੇ ਕੀਤੇ ਆ ਤੇ ਫਿਰ ਉਹਨਾਂ ਤੇ ਇਤਰਾਜ਼ ਵੀ ਕਿਵੇਂ ਲੱਗ ਜੂਗਾ? ਦੇਖੋ, ਇਤਰਾਜ਼ ਤਾਂ ਉਹਦੇ ਤੇ ਹੀ ਲੱਗੂਗਾ ਨਾ। ਬੀਡੀਓ ਦਫ਼ਤਰ ਤਹਿਸੀਲਦਾਰ ਨੂੰ ਰਿਪਲਾਈ ਦੇ ਉਹਨੂੰ ਕਰ ਰਿਹਾ, ਲੈਟਰ ਲਿਖ ਰਿਹਾ ਵੀ ਇਹਦੇ ਤੇ ਜੋ ਇਤਰਾਜ਼ ਆ ਉਹ ਪੈਰਵਾਈ ਕਰਕੇ ਦੱਸੋ, ਠੀਕ ਹੈ ਜੀ। ਤਹਿਸੀਲਦਾਰ ਪਟਵਾਰੀ ਨੂੰ ਕਰੂਗਾ, ਜਿਹੜੀ ਰਿਪੋਰਟ ਆਊਗੀ, ਜੇਕਰ ਮੇਰਾ ਕਿਤੇ ਕਬਜ਼ਾ ਤਾਂ ਉਹੀ ਰਿਪੋਰਟ ਆਊਗੀ ਨਾ। ਜੇ ਮੇਰਾ ਕਿਸੇ ਤੇ ਕਬਜ਼ਾ ਹੀ ਨਹੀਂ, ਫਿਰ ਮੈਨੂੰ ਕੀ ਡਰ ਆ? ਕੋਈ ਇਤਰਾਜ਼ ਲਾਈ ਜਾਵੇ, ਮੈਂ ਕਾਹਤੋਂ ਕਿਸੇ ਨੂੰ ਰੋਕਾਂ? ਇਸ ਕਰਕੇ ਜੇ ਤੁਸੀਂ ਚੰਗੇ ਬੰਦੇ ਭਰਾ ਮੇਰਾ ਖੜੇ ਕੀਤੇ ਆ, ਜਿਨ੍ਹਾਂ ਨੇ ਤੁਹਾਡੀਆਂ ਸਰਕਾਰਾਂ 'ਚ ਨਜਾਇਜ਼ ਕੰਮ ਨਹੀਂ ਕੀਤੇ, ਨਜਾਇਜ਼ ਕਬਜ਼ੇ ਨਹੀਂ ਕੀਤੇ, ਤਾਂ ਬੇਫਿਕਰ ਹੋ ਜਾਓ, ਤੁਹਾਡੇ ਕਿਸੇ ਤੇ ਗਲਤ ਇਤਰਾਜ਼ ਨਹੀਂ ਲੱਗੂਗਾ। ਮੈਂ ਫਿਰ ਅਪੀਲ ਕਰਦਾ ਵੀ ਲੋਕਾਂ ਨੂੰ ਸ਼ਾਂਤੀ ਨਾਲ ਇਲੈਕਸ਼ਨ ਕਰਾਉਣ ਦਿਓ, ਸ਼ਾਂਤੀ ਨਾਲ ਜਿਉਣ ਦਿਓ। ਸਤਿ ਸ਼੍ਰੀ ਅਕਾਲ।
ਹਾਂਜੀ।